ਪਿਛਲੇ ਦਿਨੀ ਗੁਰਦਾਸਪੁਰ ਦੇ ਪਿੰਡ ਬੀਦੀਪਾ ਨੂੰ ਜਾ ਰਹੀਆਂ ਨੋ ਸੱਸ ਦੀ ਲੁਟੇਰਿਆਂ ਨਾਲ ਹੋਈ ਤਕਾ ਮੁਕੀ ਦੌਰਾਨ ਨੂ ਦੀ ਨਹਿਰ ਵਿੱਚ ਡਿੱਗਣ ਨਾਲ ਮਾਤ ਹੋ ਜਾਂਦੀ ਖਬਰ ਸਾਹਮਣੇ ਆਈ ਸੀ ਲੇਕਿਨ ਇਹ ਸਾਰਾ ਡਰਾਮਾ ਉਸ ਦੀ ਸੱਸ ਵੱਲੋਂ ਹੀ ਕੀਤਾ ਗਿਆ ਸੀ ਅਸਲ ਵਿੱਚ ਨੂ ਦੀ ਕਾਤਲ ਉਸ ਦੀ ਸੱਸ ਹੀ ਨਿਕਲੀ ਦਰਅਸਲ ਸੱਸ ਨੇ ਬੱਚਾ ਨਾ ਹੋਣ ਦੇ ਕਾਰਨ ਆਪਣੇ ਮੁੰਡੇ ਨਾਲ ਮਿਲ ਕੇ ਆਪਣੇ ਹੀ ਨੋ ਨੂੰ ਨਹਿਰ 'ਚ ਤੱਕਾ ਦੇ ਕੇ ਮਾਰ ਦਿੱਤਾ ਔਰ ਬਾਅਦ ਵਿੱਚ ਲੁਟੇਰਿਆਂ ਦੀ ਲੁੱਟ ਦੀ ਸਾਰੀ ਕਹਾਣੀ ਰਚ ਦਿੱਤੀ ਜਦੋਂ ਕੁੜੀ ਦੇ ਪਰਿਵਾਰਿਕ ਮੈਂਬਰਾਂ ਦੇ ਬਿਆਨਾਂ ਤੇ ਪੁਲਿਸ ਨੇ ਮਾਮਲੇ ਦੀ ਜਾਂਚ ਕੀਤੀ ਤਾਂ ਇਹ ਸਾਰਾ ਮਾਮਲਾ ਸਾਹਮਣੇ ਆਇਆ ਪੁਲਿਸ ਨੇ ਦੋਵਾਂ ਮਾਂ-ਪੁੱਤ ਨੂੰ ਗ੍ਰਿਫਤਾਰ ਕਰ ਲਿਆ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਸਰ ਮੈਨੂੰ ਤੇ ਹੀ ਕਦਾ ਲੱਗਾ ਕਿ ਇਹਨਾਂ ਨੂੰ ਲੁੱਟਮਾਰ ਹੋਈ ਹੈ ਪਰ ਇਹਨਾਂ ਨੇ ਆਪਣੀ ਸਾਧ ਜੇ ਸਮਾਨ ਆਪ ਖੁਦ ਸੁੱਟਿਆ ਨੂੰ ਮੇਰੀ ਬੇਟੀ ਨੂੰ ਮੁੰਡੇ ਨੂੰ ਬਚਾਉਣ ਵਾਸਤੇ ਮੈਂ ਇਹਨਾਂ ਨੂੰ ਚਾਉਣੀ ਪਈ ਇਹਨਾਂ ਨੂੰ ਕੜੀ ਤੋਂ ਕੜੀ ਸੱਜਾ ਮਿਲਣੀ ਚਾਹੀਦੀ ਨਹੀਂ ਦੂਜੀ ਗੱਲ ਹੈ ਵੀ ਮੈਨੂੰ ਇਨਸਾਫ ਚਾਹੀਦਾ ਅੱਜ ਤੱਕ ਮੈਨੂੰ ਨਹੀਂ ਪਤਾ ਵੀ ਇਹ ਪੀਐਸਮਾ ਪੁੱਤਰ ਹੋਏ ਵੀ ਕਿ ਨਹੀਂ ਹੋਏ ਮੈਨੂੰ ਉਹ ਰਿਪੋਰਟ ਸੁਣਨੀ ਨਹੀਂ ਉਹ ਸਾਹਮਣੇ ਕਿ ਕੀ ਨਿਕਲ ਕੇ ਕੀ ਗੱਲ ਥਾੜੀ ਕੁੜੀ ਨੂੰ ਕਿਉਂ ਮਾਰੇ ਬੰਦੇ ਬੱਚਾ ਮੰਗਦੇ ਕਹਿੰਦੇ ਇਹਦੇ ਘਰ ਬੱਚਾ ਨਹੀਂ ਆ ਡੇਢ ਸਾਲ ਹੋਇਆ ਕਹਿੰਦਾ ਨਹੀਂ ਕਹਿੰਦੇ ਤੁਸੀਂ ਘਟ ਦਾਜ ਦਿੱਤਾ ਇਹ ਸੋਨਾ ਸੋਨਾ ਪਾਇਆ ਕਹਿੰਦੇ ਥੋੜਾ ਦਿੱਤਾ ਹੋਰ ਦੋ ਮੇਰਾ ਆਦਮੀ ਦਿਹਾੜੀ ਲਾਉਂਦਾ ਜਿੰਨੇ ਕੁ ਜੋਗੇ ਹੈਗੇ ਹੈ ਅਸੀਂ ਕੀਤਾ ਸੀ ਅਸੀਂ ਕਹਿੰਦੇ ਫੇਰ ਵੀ ਕਹੋ ਚਲੋ ਹਨਵਾ ਚੀ ਚਾਹੀਦੀ ਆ ਚਾਹੀਦੀ ਕਦੀਆਂ ਨੂੰ ਚਾਰ ਪਾ ਦੋ ਕਦੀਆਂ ਨੂੰ ਦੁੱਧ ਦੋ ਇਨਾਂ ਇੱਥੇ ਵੀ ਨਾ ਵੀ ਨਾ ਦੱਸ ਦੰਦੇ ਮਾਂ ਨਹੀਂ ਆਉਣਾ ਜਾਣਾ ਸਰ ਮਾਰ ਕੇ ਨਾ ਰੋੜਤੀ ਮਾਰ ਕੇ ਨਾ ਪਤਾ ਨਹੀਂ ਕਿਦਾਂ ਸੁੱਟੀ ਐ ਨਹੀਂ ਸਰ ਮੈਨੂੰ ਪਤਾ ਇਹ ਇਹਨੂੰ ਜਨਾਨੀ ਨੂੰ ਪਤਾ ਵੀ ਇਹਨੇ ਕਿਦਾਂ ਮਾਰੀ ਕਿਦਾਂ ਨਹੀਂ ਮਾਰੀ ਇਹਨੇ ਚਾਰ ਤਿੰਨ ਕਤ ਲੱਗੇ ਕਿ ਤੇ ਚੌਥਾ ਮੇਰੀ ਕੁੜੀ ਮਾਰੀ ਐ ਇਹਨੂੰ ਕੜੀ ਤੋਂ ਕੜੀ ਦੂਜਿਆਂ ਦੀ ਵੀ ਸਜ਼ਾ ਮਿਲਣੀ ਚਾਹੀਦੀ ਐ ਗਾਂ ਵਾਸਤੇ ਸਰ ਕਿਸੇ ਦੀ 딸 ਤੇ ਮੇਰੀ ਹੋਈ ਐ ਕਿਸੇ ਦੀ ਧੀ ਨਾ ਵੀ ਹੋ ਸਕਦਾ ਵਾ ਇਹ ਤਾਂ ਫਿਰ ਸਾਰਿਆਂ ਦੇ ਦਿਲਵਦਨਗੇ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਗਾਂ ਵਾਸਤੇ ਕੋਈ ਇਹੋ ਜਿਹਾ ਗਲਤ ਕੰਮ ਸਰਜਰੀ ਵਾਰਦਾਤ ਹੋਈ ਆ ਇਹ 28 ਤਰੀਕ ਦੀ ਵਾਰਦਾਤ ਹੋਈ ਆ ਇਹ ਵਾਰਦਾਤ ਸਰ ਆਪਣਾ ਜਿਹੜੀ ਕੁੜੀ ਦੀ ਸਾਸਿ ਨੇ ਜਾਣ ਬੁੱਝ ਕੇ ਪਲਾਨਿੰਗ ਦੇ ਤਹਿਤ ਕੀਤੀ ਆ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਨੇ ਆ ਕਿ ਜੇ ਵੀ ਇਹਨਾਂ ਨੇ ਕਾਰਵਾਈ ਕੀਤੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਸਰ ਜਿੱਥੋਂ ਤੱਕ ਹਨ ਨੂੰ ਹੁਣ ਬਾਈਕ ਨੋਟ ਉਹਨਾਂ ਦਾ ਪਤਾ ਲੱਗਾ ਕਿ ਪਹਿਲਾਂ ਵੀ ਉਹਨੇ ਮਰਡਰ-ਮਰਡਰ ਕੀਤੇ ਆ ਕਾਫੀ ਜਨਾਨੀ ਦੇ ਨਹੀਂ ਇਹ ਪਰਵਾਰ ਲੜਕੀ ਪਰਿਵਾਰ ਕਹਿੰਦੇ ਗਰੀਬ ਪਰਿਵਾਰ ਸਰ ਬਹੁਤ ਹੀ ਗਰੀਬ ਪਰਿਵਾਰ ਆ ਦੇ ਆ ਰਿਖ ਕਰਦੇ ਨੇ ਆ ਇਹਨਾਂ ਦੇ ਪਿਤਾ ਜੀ ਇਹ ਲੜਕੀ ਦੇ ਦੇਖੋ ਹੁਣ ਵੀ ਕੰਮ ਕਾਰ ਛੱਡ ਕੇ ਆਏ ਨੇ ਆਪਣਾ ਬਹੁਤ ਹੀ ਸਦਾਨ ਪਰਿਵਾਰ ਆ ਕੀ ਚਾਹੁੰਦੇ ਤੁਸੀਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜੋ ਵੀ ਇਹਨਾਂ ਨੇ ਆਪਣਾ ਪਲੈਨਿੰਗ ਦੇ ਅੰਦਰ ਮਰਡਰ ਕੀਤਾ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ ਇਹ ਮਿਤੀ 28 ਤਰੀਕ ਨੂੰ ਰਪਿੰਦਰ ਕੌਰ ਨੇ ਇੱਕ ਸਟੇਟਮੈਂਟ ਤੁਹਾਡੇ ਕੋਲ ਦਰਜ ਕਰਾਈ ਸੀ ਕਿ ਉਹ ਆਪਣੇ ਨੌ ਅਮਰਪ੍ਰੀਤ ਕੌਰ ਨਾਲ ਉਹਦੇ ਪੇਕੇ ਪਰਿਵਾਰ ਤੋਂ ਆਪਣੇ ਪਿੰਡ ਬਿਦੀਪੁਰ ਜਾ ਰਹੀ ਸੀ ਜਦੋਂ ਉਹ ਬੱਬੇਹਾਲੀ ਪੁਲ ਤੋਂ 1 ਕਿਲੋਮੀਟਰ ਅੱਗੇ ਨਯਾਦੇ ਕੰਡੇ ਗਈ ਤਾਂ ਉਹਨਾਂ ਕਹਿਣ ਮੁਤਾਬਕ ਦੋ ਲੁਟੇਰੇ ਨੇ ਉਹਨਾਂ ਨੂੰ ਘੇਰ ਕੇ ਲੁੱਟਣ ਦੀ ਨੀਤ ਨਾਲ ਉਹਨਾਂ ਦੇ ਸੋਨੇ ਦੇ ਗਹਿਣੇ ਲਵਾ ਲਏ ਤੇ ਦੀ ਨੋਅਮਨ ਪ੍ਰੀਤ ਕੌਰ ਨੂੰ ਤੱਕਾ ਦੇ ਕੇ ਨਰਵੀਂ ਸੁੱਟ ਦਿੱਤਾ ਜਿਸ ਦੇ ਆਧਾਰ ਤੇ ਜਿਹੜਾ ਮਕਦਮਾ ਦਰਜ ਕੀਤਾ ਗਿਆ ਥਾਣਾ ਤਿਬਰ ਦੇ ਵਿੱਚ ਪਰ ਪੁਲਿਸ ਨੂੰ ਮਾਮਲਾ ਛੱਡੀ ਲੱਗ ਰਿਹਾ ਸੀ ਸਾਡੀਆਂ ਸਾਰੀਆਂ ਟੀਮਾਂ ਨੇ ਬੜੀ ਮਿਹਨਤ ਕਰਕੇ ਪੂਰੀ ਤਰ੍ਹਾਂ ਦੇਹੀ ਨਾਲ ਇਸ ਮੁਕਤ ਜਿਹੜਾ ਕੇਸ ਨੂੰ ਟ੍ਰੇਸ ਕੀਤਾ ਅਸਲ ਵਿੱਚ ਸੁਲਪਿੰਦਰ ਕੌਰ ਨੇ ਆਪਣੇ ਲੜਕੇ ਆਕਾਸ਼ਦੀਪ ਨਾਲ ਮਿਲ ਕੇ ਆਪੇ ਨੋਅਮਨ ਪ੍ਰੀਤ ਕੌਰ ਦਾ ਮਾਰਡਰ ਕੀਤਾ ਇਹਨਾਂ ਨੇ ਸਾਰੀ ਕਹਾਣੀ ਬਣਾਈ ਸੀ ਕਿ ਨਹਿਰ ਦੇ ਕੰਡੇ ਲਦਾ ਕੇ ਉਹ ਨਹਿਰ ਵਿੱਚ ਸੁੱਟਿਆ ਜਾਵੇ। ਇਹ ਤਾਂ ਸੁੱਟਿਆ ਤਾਂ ਕੀ ਕਰਨ ਦਿੱਤੀ? ਇਹਨਾਂ ਨੇ ਅਮਨਪ੍ਰੀਤ ਨੂੰ ਰੁਪਿੰਦਰ ਕੌਰ ਨੇ ਤੇ ਉਹਦੇ ਲੜਕੇ ਕਾਸ਼ਦੀਪ ਨੇ ਕੋਈ ਪੂਜਾ ਪਾਠ ਦੇ ਬਹਾਨੇ ਨਹਿਰ ਦੇ ਕੰਡੇ ਲੈ ਕੇ ਪਿੱਛੋਂ ਤੱਕ ਮਰ ਕੇ ਨਹਿਰ ਸੁੱਟ ਦਿੱਤਾ। ਦੋਨੋਂ ਨੇ ਹੀ ਰਾਸ਼ਟਰ ਕਰ ਲਿਆ ਵਾ। ਬਾਕੀ ਬਰੀਕੀ ਨਾਲ ਪ੍ਰਤੀਸ਼ਕ ਕੀਤੀ ਜਾਂਦੀ। ਵਜਾ ਕੀ ਸਾਨੂੰ ਮਾਰਨਾ? ਵਜਾ ਇਹ ਸੀ ਕਿ ਤੇ ਦੇ ਘਰ ਬੱਚਾ ਨਹੀਂ ਸੀ ਹੋ ਰਿਹਾ ਇਹਦੇ ਨਾਂ ਦੇ ਤੇ ਦੂਜਾ ਇਹ ਤਾਂ ਦਜ ਦੇ ਹਿਸਮਤ ਸੀ। ਪਾਣੀ ਕੀ ਬਣਾਈ ਸਾਲ ਵੀ ਲੋਟੇ ਲੋਟੇਰੇ ਪੈ ਗਏ। ਇਹਨਾਂ ਨੇ ਕਹਾਣੀ ਬਣਾਈ ਕਿ ਅਸੀਂ ਜਾ ਰਹੇ ਸੀ ਤੇ ਲੁਟੇਰੇ ਸਾਨੂੰ ਪਾ ਕੇ ਸਾਡੇ ਸੋਨੇ ਦੇ ਗਹਿਣੇ ਲੈ ਲਏ ਤੇ ਲੁਟੇਰਾ ਨੇ ਅਸੀਂ ੱਤਕਾ ਮਾਰ ਕੇ ਯਾਰ ਸੁੱਟ ਦਿੱਤਾ ਹੋਰ ਸਰ ਕਿੰਨਾ ਮਾਹੌਲ ਅੱਜ ਕੀਤਾ ਕਿੰਨੇ ਲੋਕ ਅਰੈਸਟ ਕਰ ਲਏ ਦੋ ਅਰੈਸਟ ਕਰ ਲਿਆ ਸਨ ਰੁਪਿੰਦਰ ਕੌਰ ਤੇ ਉਹਦਾ ਲੜਕਾ ਕਾਸ਼ਦੀਪ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਬਰੀਕੀ ਨਾਲ ਜਿਹੜੀ ਤਫ਼ਤੀਸ਼ ਕੀਤੀ ਜਾਊਗੀ ਜਾਂ ਕੋਈ ਹੋਰ ਵੀ ਬਨਾ ਕਰ ਪਾਇਆ ਹੈ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ